ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਆ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਪਹਿਲਾਂ ਆਏ ਸੀ ਭੂਆ ਫੁੱਫੜ ਜੀ, ਤੇ ਉਹਨਾਂ ਨੇ ਇੱਧਰ ਸੁਬਾਹ ਦੀ ਰੋਟੀ ਇੱਧਰ ਸੀਗੀ, ਕੱਲ੍ਹ ਸ਼ਾਮ ਦੀ ਰੋਟੀ ਉਹ ਚਾਚਾ ਜੀ ਕੇ ਘਰੇ ਸੀਗੀ, ਤੇ ਉਹਨਾਂ ਕਾਰਨ ਅਸੀਂ ਕਾਫੀ ਲੇਟ ਹੋ ਗਏ। ਤੇ ਫਿਰ ਸਾਹਿਬ ਉੱਧਰ ਚਲਾ ਗਿਆ ਚਾਚਾ ਜੀ ਕੇ ਘਰੇ, ਉੱਧਰੋਂ ਆਵੇ ਨਾ ਤੇ ਰੋ ਗਿਆ ਕਾਫੀ ਆ ਕੇ, ਤੇ ਸਾਨੂੰ ਮਤਲਬ 2-3 ਵੱਜ ਗਏ। ਤੇ ਫਿਰ ਉਦੋਂ ਬਾਅਦ ਹੁਣ ਆਪਾਂ ਆਏ ਹੈਗੇ ਹਾਂ ਬਠਿੰਡਾ। ਭੈਣ ਦਾ ਲਹਿੰਗਾ ਇੱਥੇ ਹੋ ਗਿਆ ਸੀਗਾ ਡਨ, ਤੇ ਉਹ ਕਹਿੰਦੇ ਸੀ ਇੱਕ ਵਾਰ ਟਰਾਈ ਕਰ ਜਿਓ ਆ ਕੇ। 20 ਤਰੀਕ ਨੂੰ ਆਪਾਂ ਆਉਣਾ ਸੀਗਾ ਤੇ ਅੱਜ 21 ਹੋ ਗਈ। ਕੱਲ੍ਹ ਫੋਨ ਕਰ ਲਿਆ ਸੀ ਉਹਨਾਂ ਨੂੰ, ਉਹ ਕਹਿੰਦੇ ਬਾਈ ਜੀ ਕੋਈ ਗੱਲ ਨਹੀਂ, ਆ ਜਾਓ ਜਦੋਂ ਮਰਜ਼ੀ ਟਾਈਮ ਹੋਇਆ। ਤੇ ਹੁਣ ਪਹਿਲਾਂ ਆਪਾਂ ਬਾਜ਼ਾਰ ਗਏ ਸੀਗੇ ਬਠਿੰਡੇ, ਆਪਾਂ ਥੋੜ੍ਹਾ ਜਿਹਾ ਆਪਣਾ ਬੁਟੀਕ ਦਾ ਸਮਾਨ ਲੈਣਾ ਸੀਗਾ ਤੇ ਉਹ ਲੈ ਆਏ ਹੈਗੇ ਆ। ਤੇ ਹੁਣ ਆਪਾਂ ਆ ਗਏ ਹੈਗੇ ਆ ਲਹਿੰਗੇ ਵਾਲਿਆਂ ਦੇ, ਤੇ ਕਰਦੇ ਹੈਗੇ ਹੁਣ ਆਪਾਂ ਚੈੱਕ ਵੀ ਕਿੱਦਾਂ ਤਿਆਰ ਹੋਇਆ ਹੈਗਾ, ਤੇ ਫਿਰ ਆਪਾਂ ਹੋਰ ਕੰਮ ਕਰਾਂਗੇ। ਫੋਨ ਬੰਦ ਕਰ ਦੇ ਪੁੱਤ, ਫੋਨ ਤੇਰੀਆਂ ਅੱਖਾਂ ਖਰਾਬ ਹੋ ਜਾਣਗੀਆਂ। ਤੂੰ ਤਾਂ ਫੋਨ ਦੇਖਦਾ ਹੀ ਨਹੀਂ ਹੁੰਦਾ, ਅੱਜ ਕਿਉਂ ਦੇਖਦਾ? ਦੱਸ ਮੈਨੂੰ, ਫੋਨ ਕਿਉਂ ਦੇਖੀ ਜਾਂਦਾ? ਕੀ ਵੇਖਦਾ? ਕੀ ਵੇਖਦਾ ਦੱਸ? ਹੈਂ ਸਾਹਿਬ, ਟਰੈਕਟਰ ਦੇਖਦਾ ਪੁੱਤ? ਸਾਹਿਬ ਟਰੈਕਟਰ ਦੇਖਦਾ? ਦੱਸ ਦੇ। ਬਾਲ ਕੇ ਟਰੈਕਟਰ? ਦੱਸ ਮੈਨੂੰ। ਬਾਲ ਦੇਖਣੀ ਹੁੰਦੀ ਹੈ ਨਾ ਤੇ ਟਰੈਕਟਰ ਨਹੀਂ ਵੇਖਣਾ ਪੁੱਤ, ਅੱਖਾਂ ਦੁਖਣਗੀਆਂ, ਬੰਦ ਕਰ ਦੋ। ਹਾਂ, ਬੰਦ ਕਰ ਦੋ। ਓਏ ਮੁੰਡੇ। ਲਹਿੰਗੇ ਦੀ ਟਰਾਈ ਹੋ ਰਹੀ ਹੈ ਦੋਸਤੋ, ਤੇ ਓਨੇ ਆਪਣੀ ਚਾਹ ਆ ਗਈ, ਤੇ ਹੁਣ ਆਪਾਂ ਪੀਨੇ ਆ ਚਾਹ। ਲਹਿੰਗੇ ਟਰਾਈ ਹੋ ਰਹੀ ਹੈ, ਫਿਰ ਆਪਾਂ ਚੱਲਦੇ ਹੈਗੇ ਅੱਗੇ। ਫੜ ਲਿਆ, ਹੱਦ ਹੋ ਗਈ। ਲੋ ਜੀ ਦੋਸਤੋ, ਹੁਣ ਆਪਾਂ ਆ ਗਏ ਜੂਡੀਓ। ਸਾਹਿਬ ਵਾਸਤੇ ਕੁਝ ਵੇਖਣਾ ਸੀਗਾ ਤੇ ਦੇਖਦੇ ਆ। ਇਹਦਾ ਨਹੀਂ ਵੇਖਣਾ ਕੋਈ? ਸੋਹਣੀਆਂ ਸ਼ਰਟਾਂ ਆਵੇ, ਆ ਵੇ ਕਿੰਨੀਆਂ ਸੋਹਣੀਆਂ, ਲੈਣੀਆਂ ਪੁੱਤ? ਸ਼ਰਟਾਂ ਸੋਹਣੀਆਂ ਹਨਾ। ਨਾ ਦੱਸ, ਬਾਏ ਤਾਂ ਕਰਦੇ ਫਿਰ ਸਾਰਿਆਂ ਨੂੰ। ਕੀ ਲੈਣਾ? ਸ਼ਰਟਾਂ ਲੈਣ ਆਇਆ ਤੂੰ? ਆ ਵੇ ਸ਼ਰਟਾਂ ਸਾਹਿਬ ਦੀਆਂ ਹਨਾ, ਆ ਵੇ ਕਿੰਨੀਆਂ ਸੋਹਣੀਆਂ ਸ਼ਰਟਾਂ ਲੈਣੀਆਂ। ਚੱਲ ਆਪਾਂ ਲੈਨੇ ਆ ਫਿਰ ਤੇਰੇ ਵਾਸਤੇ।
ਕਿਹਦਾ ਲੈਣਾ ਤੂੰ? ਦੱਸ, ਇਹ ਕਿਹਦੇ ਵਾਸਤੇ ਲੈਣਾ? ਸਾਹਿਬ ਦੱਸ ਮੈਨੂੰ। ਓਏ ਮੁੰਡਿਆ, ਕਿਹਦੇ ਵਾਸਤੇ? ਪੁੱਤ ਦੱਸ, ਕਿਹਦੇ ਵਾਸਤੇ ਲੈਣੇ? ਦੱਸ ਕਿਹੜੇ ਬੂਟ? ਸਟੂਡੀਓ।
ਮਨ ਗੁਰਮੁਖ ਕਿਰਪਾ ਧਾਰ, ਨਾਨਕ ਜੋ ਕਰ ਮਿਲੇ ਸੋ ਮਿਲ ਰਹੋ, ਹਰ ਮੇਲੇ ਹੋਏ ਸਿਰਜਣਹਾਰ। ਪੌੜੀ। ਤੂੰ ਸੱਚਾ ਸਾਹਿਬ ਵੱਡੇ ਮੇਰੇ ਸਾਹਿਬਾ, ਵੱਡੀ ਤੇਰੀ ਵਡਿਆਈ। ਸ਼ਲੋਕ ਮਹਲਾ ਚੌਥਾ। ਨਾਮ ਹੋਏ ਸੁਹਾਣਾ ਸੋ ਜੀਵਨ ਬੁੱਢਾ।
ਕੋਈ ਨਹੀਂ, ਆਹੀ ਬੁੜੀਆਂ ਤਾਂ ਤੇ ਕਰਾ ਲਓ, ਬਦਲੇ ਕਰਾਉਣੀਆਂ ਹੁੰਦੀਆਂ ਨੇ। ਕੁਛ ਪਾਸੇ ਪੁੱਸੇ ਲਵਾ ਲੂੰਗੀ ਜਾਂ।
ਅੱਛਾ, ਤਾਂ ਤੱਕ ਵੀ ਨਹੀਂ ਕਰਾਉਣਾ ਬੁੜੀਆਂ।
ਕਿੰਨੇ ਕੁ ਰਹਿੰਦੇ ਆ ਪਾਉਣ ਵਾਲੇ ਵਿੱਚ? ਆਹ ਰਹਿ ਗਏ ਮੈਨੂੰ ਲੱਗਦਾ, ਇੰਨੇ ਕੀ ਆਵੇ ਪਏ।
ਮੰਮੀ ਤੇਰੇ ਇੱਕੋ ਹੀ ਸਟਾਈਲ।
ਦੋ ਤਿੰਨ ਤਾਂ ਆ ਪਏ ਆ, ਇੱਧਰ ਹੋਣਗੇ।
ਕਢਾਈ ਦਾ ਹੋਰ
ਹਾਂ, ਰਹਿੰਦੇ ਆ ਤੇ ਆ ਫਿਰ ਪਿਆ ਕਵਰ ਇੰਨੇ ਕੀ ਹੈ।
ਕਿਉਂ ਇੱਧਰ ਹੈਗੇ ਆ ਸੇ ਕਿੰਨੇ ਤਾਂ ਪਏ ਕਵਰ ਆ।
ਕਿੱਥੇ ਆ?
ਐ ਖਲਾਰ ਕੇ ਬਣਾ ਬਾਈ।
ਮੇਰਾ ਦੂਜਾ ਰਮਣੇ ਦੇ ਵਿਆਹ 'ਚ ਪਾਇਆ ਸੀ।
ਸਾਰੇ ਪਾ ਦਿਓ ਨਾ ਜਿਹੜੇ ਰਹਿੰਦੇ ਆ।
ਪਾਉਣੇ ਆ।
ਆ ਇੰਨੇ ਪਏ ਆ ਲੈ।
ਹਾਂ, ਸਾਰੇ ਪਾ ਦਿਓ। ਕਾਰਡ ਸੋਹਣਾ ਬਣਿਆ ਹਨਾ।
ਊੜਾ ਵਧੀਆ ਹੈਗਾ।
ਇਹ ਮੈਂ ਪਸੰਦ ਕੀਤਾ ਇਹ ਤਾਂ ਉਹ ਸੋਹਣੇ ਲੱਗਣਗੇ।
ਮੇਰਾ ਝੱਗਾ ਵੇ ਸੂਟ ਵੇਖ ਕਿਵੇਂ ਦਿੱਤਾ।
ਕਿਹਨੇ ਦਿੱਤਾ ਹੈ?
ਮਾਮੇ ਕਹਿੰਦੇ।
ਬੋਲ ਫਿਰ।
ਮਾਮੇ ਕਹਿੰਦੇ ਸੂਟ ਦਿੱਤਾ ਹੈ ਅਨੂ ਦੇ ਵਿਆਹ ਦਾ।
ਸੂਟ ਜੇ ਬਣਾ ਲਾ।
ਠੀਕ ਹੈ।
ਸਾਰਾ ਸੂਟ।
ਆਨੂੰ ਦਾ ਆ ਕਿਹੜਾ ਤੇਰਾ ਆਨੰਦ ਕਾਰਜ ਵਾਲਾ?
ਕਿਹਦਾ ਵਿਆਹ?
ਤੇ ਆਹ
ਇਹ ਵੀ ਮੇਰਾ ਜਾਗੋ ਇਹ।
ਜਾਗੋ ਵਾਲਾ?
ਨਹੀਂ ਧੋਈ।
ਨਹਾਈ ਧੋਈ ਵਾਲਾ, ਅੱਛਾ ਠੀਕ।
ਆਡੇ ਰੋਟ ਬਣੂਗਾ ਝੱਗਾ।
ਮੰਮੀ ਦਾ ਵੀ ਸੋਹਣਾ ਹੈ ਨਾ।
ਸਿੱਧਾ ਹੀ ਆ।
ਆਟਾ ਕਿਉਂ?
ਆਈ ਕਰੇ ਬਣੇ ਫਿਰਦਾ, ਦੱਸ ਪਹਿਲਾਂ ਮੈਨੂੰ। ਖੜਾ ਹੋ ਕੇ ਦਿਖਾ ਮੈਨੂੰ। ਕਿਹਦੀ ਟੀ-ਸ਼ਰਟ ਪਾਈ ਹੈ? ਵਿਖਾ, ਖੜਾ ਹੋ ਕੇ ਦਿਖਾ। ਡੈਡੂ ਦੀ ਟੀ-ਸ਼ਰਟ ਪਾਈ ਹੈ। ਖੜਾ ਹੋ ਕੇ ਦਿਖਾ ਦੇ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਸ਼ਰਾਰਤਾਂ ਇੰਨੀਆਂ ਕਰਦਾ, ਦੱਸੀ, ਦਿਖਾ ਖੜਾ ਹੋ ਕੇ ਸਾਰਿਆਂ ਨੂੰ। ਜੂੜਾ ਖੋਲੀ ਫਿਰਦਾ।
ਪੰਗੇ ਲੈਣੋਂ ਹਟਦਾ ਨਹੀਂ ਤੂੰ? ਨਾ। ਹਾਂ, ਇਹੀ ਕਰਦਾ ਪੁੱਤ, ਇਹੀ ਕਰਦਾ ਹੁਣ ਤੂੰ। ਦੱਸ, ਪੀ ਕੇ ਦੁੱਧ ਹੁਣ ਸ਼ਰਾਰਤਾਂ ਕਰਨ ਲੱਗ ਗਿਆ, ਖੇਡਣ ਲੱਗ ਗਿਆ। ਸਾਹਿਬ, ਟੀ ਸ਼ਰਟ ਕਿਹੜੀ ਪਾਉਣੀ ਆ ਹੁਣ ਤੂੰ?
ਗੁਰਜੀਤ।
ਆਹਾ ਪਾ ਲਾ।
ਕੋਈ ਨਹੀਂ ਪਾਉਣੀ ਇਹਨੂੰ ਕਹਿ ਮੈਂ ਤਾਂ।
ਪਾ ਲਾ।
ਨਹੀਂ ਪਾਉਣੀ।
ਚੈੱਕ ਕਰਦਾ ਸਾਰੀਆਂ ਡੈਡੂ ਦੀਆਂ ਸ਼ਰਟ। ਹਾਂ।